ਹਾਂਜੀ, ਜੋ ਤੁਹਾਡੇ ਨਾਲ ਕੀ ਘਟਨਾ ਹੋਈ ਆ?
ਹਾਂਜੀ, ਮੇਰਾ ਨਾਮ ਸੰਚਿਤ ਅਰੋੜਾ ਤੇ ਮੇਰੇ ਪਿਓ ਦਾ ਨਾਮ ਆਪਣੇ ਸੰਦੀਪ ਅਰੋੜਾ। ਮੈਂ ਦਸ਼ਮੇਸ਼ ਨਗਰ ਰਹਿੰਦਾ ਭੋਗਪੁਰ। ਤੇ ਕੱਲ੍ਹ ਮੈਂ ਕਾਲਜ ਤੋਂ ਨਿਕਲਿਆ ਸੀ ਸ਼ਾਮ ਨੂੰ 4:30 ਵਜੇ ਤੇ ਮੇਰੇ ਪਿੱਛੇ ਘੱਟੋ ਘੱਟ 10 ਮੁੰਡੇ ਪਿੱਛੇ ਲੱਗ ਗਏ ਸੀਗੇ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ। ਤੇ ਅਰਾਊਂਡ ਜਦੋਂ ਮੈਂ ਘਰ ਦੇ ਕੋਲ ਪਹੁੰਚਿਆ ਤੇ ਉਹਨਾਂ ਨੇ ਸਾਰੇ ਨਿਕਲ ਗਏ, ਉਹਨਾਂ ਨੇ ਮੇਰੇ ਦਾਤ ਮਾਰੇ ਪਿੱਠ 'ਤੇ, ਮੇਰਾ ਇੱਥੇ ਵੀ ਸੱਟ ਲੱਗ ਗਈ। ਤੇ ਉਹ ਘੱਟੋ ਘੱਟ ਪੰਜ ਜਣੇ ਸੀਗੇ ਤੇ ਉਹ ਜਦੋਂ ਮੇਰੇ 'ਚ ਚੀਕ ਰੌਲਾ ਪਿਆ ਤੇ ਫਿਰ ਉਹਨਾਂ ਨੇ ਸਾਰੇ ਘਰ ਦੇ ਬਾਹਰ ਆਏ ਤੇ ਉਹ ਦੌੜ ਗਏ ਮਾਰ ਕੇ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੇ ਪਿੱਛੇ ਮੁੰਡੇ ਲੱਗੇ ਹੋ?
ਜਦੋਂ ਮੈਂ ਭੋਗਪੁਰ ਪਹੁੰਚਿਆ, ਉਹਨਾਂ ਨੇ ਮੈਨੂੰ ਦਾਤ ਦਿਖਾਏ ਆਪਣੇ ਮੇਨ ਹਾਈਵੇ ਦੇ ਕੋਲ। ਤੇ ਫਿਰ ਨਾਲ ਹੀ ਮੈਂ ਆਪਣੇ ਘਰ ਨੂੰ ਮਤਲਬ ਭੱਜਿਆ, ਘਰ ਨੂੰ ਮਤਲਬ ਗੱਡੀ ਭਜਾਈ ਕਿ ਘਰ ਪਹੁੰਚਾਂ ਤੇ ਘਰ ਦੇ ਮੇਰੇ ਪਿੱਛੇ ਪਿੱਛੇ ਆਏ ਇਹ।
ਕੋਈ ਤੁਹਾਡੀ ਰੰਜਿਸ਼ ਸੀਗੀ ਉਹਨਾਂ ਮੁੰਡਿਆਂ ਨਾਲ?
ਮੇਰੀ ਕੋਈ ਮੇਨ ਕੋਈ ਗੱਲ ਜਿੱਦਾਂ ਹੈ ਨਹੀਂ ਵੈਸੇ, ਪਰ ਜਿਹੜਾ ਇੱਕ ਮੁੰਡਾ ਸੀਗਾ ਜਿਹੜਾ ਹਰਜੋਤ ਖੇਲਾ, ਜਿਹੜਾ ਹੁਸ਼ਿਆਰਪੁਰ ਦਾ, ਉਹਨਾਂ ਪਲੱਸ 2 'ਚ ਮਾੜੀ ਮੋਟੀ ਨੋਕ ਝੋਕ ਹੋਈ ਸੀ, ਪਰ ਹੁਣ ਮੈਨੂੰ 2 ਸਾਲ ਹੋ ਗਿਆ ਸਕੂਲ ਛੱਡੇ ਹੋਏ ਨੂੰ ਤੇ ਉਹਦਾ ਮੈਨੂੰ ਨਹੀਂ ਪਤਾ ਉਹਦਾ ਕੀ ਰੀਜ਼ਨ ਸੀਗਾ ਇੱਦਾਂ ਮੇਰੇ ਨਾਲ ਕਰਨ ਦਾ। ਬਾਕੀ ਜਿਹੜਾ ਦੂਸਰਾ ਇੱਕ ਹੋਰ ਮੁੰਡਾ ਸੀ ਜਸਕਰਨ ਸੰਘੇੜਾ, ਉਹ ਜਿਹੜਾ ਉਹ ਮੇਰੀ ਯੂਨੀਵਰਸਿਟੀ ਦਾ ਆ ਤੇ ਉਹਨਾਂ ਮੇਰੀ ਕੋਈ ਗੱਲ ਨਹੀਂ ਹੈਗੀ ਨਾ, ਉਹਨੂੰ ਮੈਂ ਫਸਟ ਟਾਈਮ ਮਿਲਿਆ ਸੀਗਾ। ਉਹਨੇ ਬਿਨਾਂ ਵਿਦਆਊਟ ਐਨੀ ਰੀਜ਼ਨ ਉਹਨੇ ਮੇਰੇ ਦਾਤ ਮਾਰੇ।
ਜਿਹੜਾ ਤੁਸੀਂ ਦੱਸਦੇ ਵੀ ਹੁਸ਼ਿਆਰਪੁਰ ਤੋਂ ਆ ਉਹ, ਤੁਹਾਡੇ ਚਲੋ ਕਿੱਦਾਂ ਤੁਹਾਡੇ ਫਿਰ ਸੰਪਰਕ 'ਚ ਇੱਥੇ ਕਿੱਦਾਂ ਆਇਆ?
ਉਹ ਸਾਡੀ ਯੂਨੀਵਰਸਿਟੀ ਦਾ ਨਹੀਂ ਹੈਗਾ। ਕੱਲ੍ਹ ਮੈਂ ਜਿੱਦਾਂ ਕਲਾਸ ਤੋਂ ਨਿਕਲਿਆ ਸੀਗਾ ਤੇ ਉਹਨੂੰ ਮੈਂ ਦੇਖਿਆ, ਮੈਂ ਪਰ ਉਹਨੂੰ ਬੁਲਾਇਆ ਨਹੀਂ ਤੇ ਮੈਂ ਉਹਨੂੰ ਮਤਲਬ ਲਾਈਕ ਉਹ ਸਾਡੀ ਯੂਨੀਵਰਸਿਟੀ ਦਾ ਵੀ ਨਹੀਂ ਹੈਗਾ ਤੇ ਉਹ ਪਤਾ ਨਹੀਂ ਕਿੱਦਾਂ ਆਇਆ ਸਾਡੀ ਯੂਨੀਵਰਸਿਟੀ, ਕਿੱਦਾਂ ਐਂਟਰ ਹੋਇਆ।
ਤੁਹਾਡੀ ਯੂਨੀਵਰਸਿਟੀ ਦਾ ਨਹੀਂ ਹੈਗਾ, ਪਰ ਫਿਰ ਵੀ ਯੂਨੀਵਰਸਿਟੀ ਦੇ ਅੰਦਰ ਉਹ ਸੀਗਾ ਜਦੋਂ ਤੁਸੀਂ ਕਲਾਸ ਚੁਣ ਕੇ ਤੁਸੀਂ ਦੇਖਿਆ?
ਯੂਨੀਵਰਸਿਟੀ ਦੇ ਅੰਦਰ ਸੀਗਾ ਉਹ। ਉਹ ਮੈਨੂੰ ਨਹੀਂ ਪਤਾ ਉਹ ਕਿੱਦਾਂ ਆਇਆ ਅੰਦਰ, ਕਿ ਐਂਟਰੀ ਇੱਦਾਂ ਵੈਸੇ ਹੋ ਨਹੀਂ ਸਕਦੀ, ਪਰ ਉਹ ਅੰਦਰ ਸੀਗਾ ਉਸ ਯੂਨੀਵਰਸਿਟੀ ਦੇ ਵਿੱਚ। ਉਹਨੂੰ ਦੇਖਿਆ ਵੀ ਉਹਨੇ ਮੈਨੂੰ ਜਦੋਂ ਮੈਂ ਕਲਾਸ ਲਗਾ ਕੇ ਆ ਰਿਹਾ ਸੀਗਾ, ਉਹਨੇ ਮੈਨੂੰ ਦੇਖਿਆ ਵੀ ਹੈਗਾ।
ਕਿੱਥੇ ਕਿੱਥੇ ਤੁਹਾਡੇ ਸੱਟਾਂ ਮਾਰੀਆਂ?
ਮੇਰੇ ਇੱਥੇ ਇੱਕ ਇੱਥੇ ਲੱਗੀ ਆ ਤੇ ਇੱਕ ਪਿੱਛੇ ਮੇਰੇ ਦਾਤ ਵੱਜੇ ਆ, ਦੋ ਤਿੰਨ ਵਾਰੀ ਉਹਨਾਂ ਨੇ ਮੇਰੇ ਹਿੱਟ ਕੀਤਾ।
ਤੇ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਆ? ਕਿਉਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੜ੍ਹਨਾ ਵੀ ਆ, ਹਨਾ, ਇਹ ਵੀ ਆਪਾਂ ਦੇਖਣਾ, ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਮੈਂ ਇਹੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ, ਉਹਨਾਂ ਨੂੰ ਫੜਿਆ ਜਾਵੇ ਜਲਦ ਤੋਂ ਜਲਦ ਤੇ ਮੈਨੂੰ ਇਸ ਚਾਹੀਦਾ ਕਿ ਉਹਨਾਂ ਨੂੰ ਇਸ ਚੀਜ਼ ਦਾ ਭੁਗਤਣਾ ਪਵੇ ਕਿ ਇੱਦਾਂ ਕਿਸੇ ਨੂੰ ਇੱਦਾਂ ਮਾਰਨਾ ਚੰਗਾ ਨਹੀਂ ਹੁੰਦਾ। ਕੋਈ ਕੁਛ ਵੀ ਹੋ ਸਕਦਾ ਸੀ ਉਸ ਮੂਮੈਂਟ 'ਤੇ। ਜੇ ਸਹੀ ਟਾਈਮ 'ਤੇ ਘਰ ਦੇ ਬਾਹਰ ਨਾ ਆਉਂਦੇ, ਸ਼ਾਇਦ ਮੈਂ ਪਤਾ ਨਹੀਂ ਕੀ ਕੀ ਗਲਤ ਕਦਮ ਉਹ ਚੱਕ ਦਿੰਦੇ। ਮੈਂ ਇਹੀ ਮੰਗਦਾ ਕਿ ਮੈਨੂੰ ਇਨਸਾਫ ਮਿਲੇ।
ਹਾਂਜੀ, ਸੰਨੀ ਅਰੋੜਾ ਜੀ, ਕੱਲ ਜਦੋਂ ਤੁਹਾਡੇ ਬੇਟੇ ਨਾਲ ਇਹ ਘਟਨਾ ਹੋਈ ਆ ਤੇ ਇਹਨਾਂ ਨੇ ਜਦੋਂ ਦੱਸਿਆ ਕਿ ਮੈਂ ਰੌਲਾ ਪਾਇਆ, ਘਰ ਦੇ ਬਾਹਰ ਆਇਆ, ਮਹੱਲਾ ਇਕੱਠਾ ਹੋਇਆ, ਤੁਸੀਂ ਕੀ ਮੌਕੇ ਤੇ ਘਰ ਮੌਜੂਦ ਸੀਗੇ?
ਨਹੀਂ, ਮੈਂ ਆਪਣੀ ਸ਼ਾਪ ਤੇ ਸੀ। ਮੈਨੂੰ ਇਹਨਾਂ ਦਾ ਫੋਨ ਆਇਆ, ਮੇਰੇ ਬੇਟੇ ਦਾ ਫੋਨ ਆਇਆ ਕਿ ਪਾਪਾ, ਮੇਰੇ ਮਗਰ 9-10 ਮੁੰਡੇ ਮੇਰੇ ਨਾ ਦੋ ਗੱਡੀਆਂ ਭਰ ਕੇ ਮੇਰੇ ਮਗਰ ਲੱਗੇ ਹੋਏ ਆ। ਤੇ ਮੈਂ ਇੱਕਦਮ ਘਬਰਾਇਆ ਤੇ ਮੈਨੂੰ ਘਰ ਪਹੁੰਚਦੇ ਪਹੁੰਚਦੇ 2-3 ਮਿੰਟ ਲੱਗ ਗਏ। ਤੇ ਉਹ ਜਦੋਂ ਮੈਂ ਗਿਆ ਤੇ ਉੱਥੇ ਮਤਲਬ ਉਹ ਉੱਥੋਂ ਜਾ ਚੁੱਕੇ ਸੀ, ਆਪਣਾ ਰਫੂ ਚੱਕਰ ਹੋ ਗਏ ਸੀ ਸਾਰੇ। ਪਰ ਉਹਨਾਂ ਨੇ ਮਤਲਬ ਘਰ ਦੇ ਗੇਟ ਦੇ ਮੂਹਰੇ ਆ ਕੇ ਬਦਮਾਸ਼ੀ ਕੀਤੀ ਔਰ ਮੇਰੇ ਬੇਟੇ ਦੇ ਉਹਨਾਂ ਨੇ ਕਿਰਪਾਨਾਂ ਮਾਰੀਆਂ, ਡੰਡੇ ਮਾਰੇ ਪਿੱਠ ਦੇ ਉੱਪਰ, ਜੋ ਕਿ ਮਤਲਬ ਮੈਂ ਸਾਰੇ ਪ੍ਰੈਸ ਵਾਲਿਆਂ ਨੂੰ ਦਿਖਾਇਆ ਵਾ ਕਿ ਇਹ ਨਾ ਇੰਨਾ ਧੱਕਾ ਹੋਇਆ ਵਾ। ਤੇ ਬਟ ਇਹ ਬਹੁਤ ਰੋਂਗ ਚੀਜ਼ ਹੈਗੀ ਆ ਕਿਸੇ ਦੇ ਘਰ ਆ ਕੇ ਹਮਲਾ ਕਰਨਾ, ਔਰ ਕੋਈ ਰੰਜਿਸ਼ ਵੀ ਨਹੀਂ ਸੀ ਇਹਨਾਂ ਦਾ। ਉਹਨਾਂ ਦੇ ਬੱਚਿਆਂ ਦੇ ਪਤਾ ਨਹੀਂ ਦਿਮਾਗ 'ਚ ਕੀ ਸੀ ਕਿ ਇਹਨੂੰ ਲੈ ਕੇ ਮਤਲਬ ਉਹ ਇੰਨੇ ਹਾਈ ਪੋਸੈਸਿਵ ਹੋ ਗਏ।
ਕੋਈ ਸਰ, ਤੁਸੀਂ ਇਹਦੇ ਬਾਰੇ ਕੋਈ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਅਸੀਂ ਦਰਖਾਸਤ ਦਿੱਤੀ ਥਾਣੇ ਭੋਗਪੁਰ ਦੇ ਵਿੱਚ ਜੀ। ਤੇ ਬਾਕੀ ਅਸੀਂ ਕਾਲੇ ਬੱਕੇ ਰਾਤ ਦੇ ਐਡਮਿਟ ਹੈਗੇ ਆ ਜੀ। ਤੇ ਬਾਕੀ ਮੈਂ ਪ੍ਰਸ਼ਾਸਨ ਕੋਲ ਇਹੀ ਮੰਗ ਮੰਗਦਾ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਲੜਕਿਆਂ ਦੇ, ਤਾਂ ਕਿ ਕੱਲ ਨੂੰ ਕੋਈ ਇਹ ਹੋਰ ਵੱਡੀ ਵਾਰਦਾਤ ਨਾ ਕਰਨ।
ਸਰ, ਤੁਸੀਂ ਬਹੁਤ ਹੀ ਸੁਲਝੇ ਹੋਏ ਇਨਸਾਨ ਆ, ਭੋਗਪੁਰ ਦੇ ਵਿੱਚ ਤੁਹਾਡਾ ਇੱਕ ਅਹੁਦਾ ਵੀ ਆ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਯੂਨੀਵਰਸਿਟੀਆਂ ਔਰ ਕਾਲਜਾਂ ਔਰ ਸਕੂਲਾਂ ਦੇ ਵਿੱਚ ਇਹੋ ਕੁਝ ਹੁੰਦਾ ਰਿਹਾ ਤੇ ਤੁਹਾਨੂੰ ਕੀ ਲੱਗਦਾ ਕੀ ਮਾਹੌਲ ਪੜ੍ਹਨ ਵਾਲਾ ਹੋਊਗਾ? ਕਿਉਂਕਿ ਕੁਛ ਉਹਦੇ ਵਿੱਚ 100 ਦੇ ਵਿੱਚੋਂ 100 ਦੇ 100 ਬੱਚੇ ਪੜ੍ਹਨ ਵਾਲੇ ਤਾਂ ਨਹੀਂ ਹੁੰਦੇ, ਦੋ ਜਾਂ ਚਾਰ ਜਾਂ ਪੰਜ ਬੱਚੇ ਪੜ੍ਹਨ ਵਾਲੇ ਜਿਹੜਾ ਕੁਝ ਬਣਨਾ ਚਾਹੁੰਦੇ ਆ, ਬਾਕੀ ਮਾਹੌਲ ਖਰਾਬ ਹੋ ਰਿਹਾ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਮੇਰਾ ਬੇਟਾ ਜਿਹੜਾ ਮੈਡੀਕਲ ਸਟੂਡੈਂਟ ਹੈਗਾ ਵਾ, ਉਹ ਬਹੁਤ ਲਾਇਕ ਮੁੰਡਾ ਹੈਗਾ ਵਾ। ਸਾਨੂੰ ਨਹੀਂ ਪਤਾ ਇਸ ਮੁੰਡਿਆਂ ਦੇ ਦਿਮਾਗ 'ਚ ਕੀ ਸੀ। ਦੋ ਤਿੰਨ ਮੁੰਡੇ ਜਿਹੜੇ ਇਹਦੇ ਕਾਲਜ ਦੇ, ਜੋ ਇਹਦੇ ਕਹੇ ਅਨੁਸਾਰ ਹੈਗੇ, ਦੋ ਤਿੰਨ ਮੁੰਡੇ ਜਿਹੜੇ ਹੈਗੇ ਕਾਲਜ ਦੇ ਆ, ਬਾਕੀ ਸਾਰੇ ਆਊਟਸਾਈਡਰ ਸੀ। ਬਾਕੀ ਮੈਂ ਸਾਰੇ ਯੂਨੀਵਰਸਿਟੀ ਆਪਣੇ ਡੀਏਵੀ ਯੂਨੀਵਰਸਿਟੀ ਜਾਂ ਕੋਈ ਹੋਰ ਵੀ ਯੂਨੀਵਰਸਿਟੀ ਆ, ਮੈਂ ਉਹਨਾਂ ਨੂੰ ਸਿਰਫ ਇਹ ਕਹਿਣਾ ਚਾਹੁੰਦਾ ਕਿ ਅਬ ਦੇਖੋ, ਯੂਨੀਵਰਸਿਟੀ ਹੁੰਦੀ ਆ ਬੱਚਿਆਂ ਦੇ ਪੜ੍ਹਾਈ ਲਈ, ਪਰ ਉੱਥੇ ਜੇ ਇੱਦਾਂ ਦੇ ਚੀਜ਼ ਸ਼ਰਾਰਤੀ ਤੱਤਵ ਆ ਕੇ ਹੰਗਾਮਾ ਕਰਨ ਜਾਂ ਬਦਮਾਸ਼ੀ ਕਰਨ, ਇਹ ਬਹੁਤ ਸਾਡੇ ਨਿੰਦਣਯੋਗ ਹੈਗੀ ਆ ਸਮਾਜ ਦੇ ਵਿੱਚ, ਤਾਂ ਕਿ ਇਹਨੂੰ ਠੱਲ੍ਹ ਪਾਈ ਜਾਵੇ। ਵੀ ਪ੍ਰਸ਼ਾਸਨ ਨੂੰ ਮੈਂ ਅੱਗੇ ਬੇਨਤੀ ਕਰਦਾ ਕਿ ਇਸ ਚੀਜ਼ ਨੂੰ ਰੋਕਿਆ ਜਾਵੇ ਤੇ ਤਾਂ ਕਿ ਇਹ ਇੱਦਾਂ ਦਾ ਕੋਈ ਦੁਬਾਰਾ ਚਾਂਸ ਨਾ ਹੋਵੇ।
ਅੱਜ ਦੀ ਜਿਹੜੀ ਘਟਨਾ ਹੋਈ ਹੈ ਦਸ਼ਮੇਸ਼ ਨਗਰ ਦੇ ਵਿੱਚ, ਇੱਕ ਨੌਜਵਾਨ ਨੂੰ ਕੁਝ ਨੌਜਵਾਨ ਉਹਦਾ ਪਿੱਛਾ ਕਰਦੇ ਆ ਔਰ ਉਹਦੇ ਘਰ ਦੇ ਮੂਹਰੇ ਹੀ ਉਹਨੂੰ ਕੁੱਟ ਕੇ ਜਾਂਦੇ ਆ। ਪੁਲਿਸ ਨੂੰ ਇਹਦੇ ਬਾਰੇ ਕੀ ਜਾਣਕਾਰੀ ਮਿਲੀ ਆ ਔਰ ਪੁਲਿਸ ਇੱਥੇ ਕੀ ਕਾਰਵਾਈ ਕਰ ਰਹੀ ਹੈ?
ਹਾਂਜੀ, ਮੈਂ ਏਐਸਆਈ ਕਾਬਲ ਸਿੰਘ, ਥਾਣਾ ਭੋਗਪੁਰ ਤੈਨਾਤ ਹਾਂ। ਕੱਲ੍ਹ ਮੈਂ ਡਿਊਟੀ ਅਫਸਰ ਲੱਗਿਆ ਹੋਇਆ ਸੀਗਾ ਤੇ ਮੈਨੂੰ ਅੱਜ ਸਵੇਰੇ ਮੁੱਖ ਮੁਨਸ਼ੀ ਥਾਣਾ ਨੇ ਇੱਕ MLR Sachin Arora son of Sandeep Arora, ਵਾਸੀ ਦਸ਼ਮੇਸ਼ ਨਗਰ ਭੋਗਪੁਰ ਦੀ ਐਮਐਲਆਰ ਦੀ ਕਾਰਵਾਈ ਕਰ ਦਿੱਤੀ, ਜਿਸ ਤੇ ਮਜਰੂਬੀ ਹਾਲਤ ਵਿੱਚ ਪਤਾ ਲੱਗਿਆ ਕਿ ਉਹ ਸਿਵਲ ਹਸਪੀਟਲ ਕਾਲਾ ਬੱਕਰਾ ਦਾਖਲ ਆ। ਮੈਂ ਆਪਣੇ ਸਾਥੀਆਂ ਸਮੇਤ ਮੌਕਾ ਤੇ ਗਿਆ ਆ। ਡਾਕਟਰ ਸਾਹਿਬ ਕੋਲ ਦੀ ਲਿਖਤੀ ਰਾਏ ਹਾਸਲ ਕਰਕੇ ਉਹਦੇ ਬਿਆਨ ਹਾਸਲ ਕਰਨ ਲਈ ਗਿਆ, ਜਿਸ ਨੇ ਕਿਹਾ ਕਿ ਮੇਰਾ ਰਾਜੀਨਾਮਾ ਦੀ ਗੱਲ ਚੱਲ ਰਹੀ ਹੈ, ਮੈਂ ਹਜੇ ਤੱਕ ਕੋਈ ਕਾਰਵਾਈ ਨਹੀਂ ਕਰਾਉਣੀ। ਫਿਰ ਮੈਂ ਇਹਨਾਂ ਜੋ ਬੱਚਿਆਂ ਨੇ ਜੇ ਸਚਿਨ ਨੇ ਨਾਂ ਲਿਖਾਏ ਸੀਗੇ, ਇੱਕ ਲਿਖਾਇਆ ਸੀ ਜਸਕਰਨ ਜੋਤ ਸੰਘੇੜਾ। ਮੈਂ ਸਰ ਉਹਦੇ ਘਰ ਗਿਆ ਆ, ਕਰੀਬ ਟਾਂਡੇ ਲਾਗੇ ਪਿੰਡ ਪੈਂਦਾ ਜੀ ਝਾਵਾਂ। ਮੈਂ ਉਹਦੇ ਘਰ ਗਿਆ, ਉਹਦੇ ਘਰ ਮੈਸੇਜ ਦੇ ਕੇ, ਘਰ ਤਾਂ ਮੈਨੂੰ ਮਿਲਿਆ ਨਹੀਂ, ਪਰ ਮੈਂ ਉਹਦੇ ਘਰ ਉਹਦਿਆਂ ਨੂੰ ਮੈਸੇਜ ਦੇ ਕੇ, ਸਰਦਾਰ ਹਰਦੀਪ ਸਿੰਘ ਨੂੰ ਮੈਸੇਜ ਦੇ ਕੇ ਆ ਗਿਆ ਕਿ ਤੁਸੀਂ ਆਪਣੇ ਬੱਚੇ ਨੂੰ ਪੇਸ਼ ਕਰੋ। ਪਰ ਉਹਨਾਂ ਨੇ ਮੈਨੂੰ ਇਹ ਭਰੋਸਾ ਦਵਾਇਆ ਕਿ ਅਸੀਂ ਪੰਜੇ ਬੱਚੇ, ਪੰਜ ਬੱਚਿਆਂ ਨੇ ਸੱਟਾਂ ਮਾਰੀਆਂ ਜੀ ਸਚਿਨ ਅਰੋੜਾ ਦੇ। ਜਦ ਉਹ 4:30 ਦਾ ਟਾਈਮ ਦਿੱਤਾ ਗਿਆ, ਲੇਕਿਨ 4:30 ਵਜੇ ਉਹਦੇ ਪੇਰੈਂਟਸ ਤੇ ਆ ਗਏ, ਪਰ ਲੜਕਾ ਕੋਈ ਨਹੀਂ ਆਇਆ। ਫਿਰ ਦੋਨਾਂ ਧਿਰਾਂ ਦੀ ਸਹਿਮਤੀ ਦੇ ਨਾਲ ਕੱਲ੍ਹ 4 ਵਜੇ ਦਾ ਟਾਈਮ ਰੱਖਿਆ ਆ। ਕੱਲ੍ਹ ਜਿੱਦਾਂ ਦੀ ਵੀ ਸਥਿਤੀ ਹੋਏਗੀ, ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਠੀਕ ਸਰ, ਕੋਈ ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਕਾਫੀ ਜਿਹੜੇ ਪਰਿਵਾਰ ਰਿਚ ਨੇ ਤੇ ਕੋਈ ਪ੍ਰੈਸ਼ਰ ਤਾਂ ਨਹੀਂ ਆ ਰਿਹਾ ਕੋਈ ਪੁਲਿਸ ਨੂੰ, ਕੋਈ ਰਾਜਨੀਤਿਕ ਪ੍ਰੈਸ਼ਰ ਵਗੈਰਾ?
ਨਾ ਜੀ ਨਾ, ਪੁਲਿਸ ਆਪਣਾ ਕਾਨੂੰਨ ਦੇ ਅਨੁਸਾਰ ਕਾਰਵਾਈ ਕਰ ਰਹੀ ਆ ਕਿ ਸਾਡੇ ਤੇ ਜਾਂ ਕਿਸੇ ਵੱਲੋਂ ਸਾਨੂੰ ਕਿਸੇ ਕਿਸਮ ਦਾ ਕੋਈ ਵੀ ਪ੍ਰੈਸ਼ਰ ਨਹੀਂ ਹੈ।
ਠੀਕ।